ਹੈਲੋ ਹੈਲੋ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੇ ਫਤੇ ਵੀਰ ਜੀ ਵੈਕੂ ਜੀ ਦਾ ਖਾਲਸਾ ਵੈਕੂ ਜੀ ਕੀ ਫਤੇ ਹਾਂਜੀ ਕੌਣ ਪੈਂ ਜੀ ਮੈਂ ਅਮਨਦੀਪ ਕੋਰ ਬੋਲਦੀ ਹਾਂ ਜੀ ਮੈਨੂੰ ਬਾਬਾ ਕੁਲਜੀਤ ਸਿੰਘ ਨੇ ਤੁਹਾਡਾ ਨੰਬਰ ਭੇਜਿਆ ਸੀ ਹਾਂਜੀ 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 ਇੰਟਰਵਿਊ ਕੀਤੀ ਸੀ ਅ ਬਾਬਾ ਕੁਲਜੀਤ ਸਿੰਘ ਜੀ ਦੀ ਹਾਂਜੀ ਮੈਂ ਸੁਣੀ ਸੀ ਵੀਰ ਹਾਂਜੀ ਹਾਂਜੀ ਉਹਨਾਂ ਨੇ ਜਿਹੜੇ ਜੋ ਵੀ ਉਹ ਕਹਿ ਰਹੇ ਨੇ ਕਿ ਉਹ ਸੱਚ ਹੈ ਬਿਲਕੁਲ ਭਾਜੀ ਸਾਰਾ ਕੁਝ ਸੱਚ ਆ ਇਹਨਾਂ ਨੇ ਜਿੰਦਰ ਹੋਣਾ ਨੇ ਐਨਾ ਕੁਝ ਮੇਰੇ ਨਾਲ ਕੀਤਾ ਤੇ ਉਹ ਝੂਠ ਕਿਵੇਂ ਹੋ ਸਕਦਾ ਹੂੰ ਵਿੱਚ ਇਹਨਾਂ ਦੇ ਨਾਲ ਇੱਕੋ ਕੁੜੀ ਰਲਈ ਹੋਈ ਆ ਸਵਰਨਜੀਤ ਕੌਰ ਅੱਛਾ ਜੀ ਓਮ ਹੈਪੀ ਪੱਠੀਆਂ ਦੀ ਸਾਲੀ ਲੱਗਦੀ ਆ ਅੱਛਾ ਜੀ ਮੇਰਾ ਗੈਂਗਸਟਰ ਆ ਹੂੰ ਮੈਨੂੰ ਨਹੀਂ ਸੀ ਪਤਾ ਇਹ ਮੇਰੇ ਕੋਲ ਆਉਂਦੇ ਜਾਂਦੇ ਸੀਗੇ ਅਸੀਂ ਮੋਰਚੇ ਤੇ ਮਿਲੇ ਸੀ ਸਾਰੇ ਇਕੱਠੇ ਹੋਏ ਸੀ ਹੂੰ ਹੂੰ ਇਹ ਆਉਂਦੇ ਜਾਂਦੇ ਸੀ ਮੇਰੇ ਘਰ ਵੀ ਆਣਾ ਜਾਣਾ ਸੀ ਇਹਨਾਂ ਦਾ ਹੂੰ ਇਹ ਜਿਹੜਾ ਰਜਿੰਦਰ ਆ ਪਹਿਲਾਂ ਤਾਂ ਉਹਨੂੰ ਭੈਣ ਭੈਣ ਕਹਿੰਦਾ ਸੀ ਜਦੋਂ ਮੈਂ ਪੁੱਛਿਆ ਮੈਂ ਕਿਹਾ ਤੇਰੀ ਭੈਣ ਆ ਕਹਿੰਦਾ ਨਹੀਂ ਮੈਂ ਕਿਹਾ ਫੇਰ ਕਹਿੰਦਾ ਮੇਰੀ ਫਰੈਂਡ ਆ ਮੈਂ ਕਿਹਾ ਅੱਛਾ ਫੇਰ ਜਦੋਂ ਫੇਰ ਅਸੀਂ ਚੱਲ ਗਏ ਉੱਥੇ ਹਿਮਕੁੰਡ ਸਾਹਿਬ ਹੂੰ ਜਦੋਂ ਹਿਮਕੁੰਡ ਸਾਹਿਬ ਗਏ ਮੈਂ ਕਿਹਾ ਅਸੀਂ ਸਾਰੇ ਨੇ ਆਪਣਾ ਆਧਾਰ ਕਾਰਡ ਕੀਤਾ ਸਾਡਾ ਗਰੁੱਪ ਬਣਿਆ ਹੋਇਆ ਸੀ ਅੱਛਾ ਅਸੀਂ ਸਾਰਿਆਂ ਨੇ ਆਪਣਾ ਆਧਾਰ ਕਾਰਡ ਪਾਇਆ ਵੀ ਅਸੀਂ ਨੂੰ ਕਿਹਾ ਜਿੰਦਾ ਤੇਰਾ ਆਧਾਰ ਕਾਰਡ ਨਹੀਂ ਆਇਆ ਕਹਿੰਦਾ ਨਹੀਂ ਨਹੀਂ ਮੈਂ ਦੀਦੀ ਬਸ ਐਡਿੰਗ ਇਹਨਾਂ ਤੁਸੀਂ ਬਸ ਬੁੱਕ ਹੋ ਜਾਣੀ ਆ ਐਦਾਂ ਉਦਾਂ ਕਰਕੇ ਇਹਨਾਂ ਨੇ ਚਲ ਮੁੰਡਿਆ ਮੁੰਡਿਆ ਨੇ ਬਸ ਬੁੱਕ ਕਰਵਾ ਲਈ ਹੂੰ ਹੂੰ ਇਹਨੇ ਆਪਣਾ ਆਧਾਰ ਕਾਰਡ ਨਹੀਂ ਸੈਂਡ ਕੀਤਾ ਕਰਦਾ ਵੀ ਕਿੱਦਾਂ ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਨਾ ਵੀ ਇਹਦਾ ਤਾਂ ਨਾਮ ਵੀ ਬਰਿੰਦਾ ਰ ਅੱਛਾ ਜੀ ਉਹ ਜਿਹੜੀ ਕੁੜੀ ਆ ਉਹ ਉਹਨੇ ਕੋਈ ਕੀਤਾ ਹੋਊਗਾ ਕਾਂਡ ਕਾਂਡ ਕਰਕੇ ਉਹ ਲਾਸਟ ਵਾਰ ਮੇਰੇ ਘਰੇ ਆ ਗਈ ਹੂੰ ਹੂੰ ਆਈ ਵੀ ਰਾਤ ਨੂੰ 10:30 ਵਜੇ ਕਾਂਡ ਕੀ ਕੀਤਾ ਸੀ ਉਹਨੇ ਆਨੇ ਪਾਜੀ ਪਤਾ ਨਹੀਂ ਖਾਲਿਸਤਾਨ ਦੇ ਕੋ ਝੰਡੇ ਝੁੰਡੇ ਲਵਾਏ ਸੀਗੇ ਕਿਤੇ ਅੱਛਾ ਜੀ ਹਾਂਜੀ ਇਹਨਾਂ ਨੇ ਅੱਦੀ ਇੱਕ ਮੁੰਡਾ ਇਹਦਾ ਗੁਰਪ੍ਰੀਤ ਖਰੜ ਤੋਂ ਹੂੰ ਉਹ ਵੀ ਸਾਡੇ ਨਾਲ ਹੀ ਹੁੰਦਾ ਸੀ ਵੀਰ ਇਹਨਾਂ ਨੇ ਉਹ ਮੁੰਡੇ ਨੂੰ ਪਤਾ ਨਹੀਂ ਭਾਜੀ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਉਹਨੂੰ ਉਹਦੇ ਤੋਂ ਰੈਕੀ ਕਰਵਾਈ ਮੁੰਡੇ ਤੋਂ ਇਹਨਾਂ ਨੇ ਹੂੰ ਇਹਨਾਂ ਨੇ ਰੈਕੀ ਕਰਵਾਈ ਤੇ ਉਹ ਰੈਕੀ ਦੇ ਵਿੱਚ ਫਸੇ ਆ ਗਿਆ ਉਹਦੇ ਤੇ ਜੂਏ ਪੀਏ ਲੱਗ ਗੇ 2 ਸਾਲ ਹੋ ਗਏ ਉਹ ਜੂਏਪੀ ਉਹਦਾ ਪਿਓ ਸਿਰ ਤੇ ਨਹੀਂ ਹੈਗਾ ਮਾਂ ਉਹਦੀ ਵਿਚਾਰੀ ਮਤਲਬ ਕਰਸ ਆਉਂਦਾ ਹੈ ਨਾ ਉਹਨਾਂ ਦੇ ਹੂੰ ਹੈ ਐਹੀ ਚੀਜ਼ ਇਹਨਾਂ ਨੇ ਮੇਰੇ ਨਾਲ ਕੀਤੀ ਐਂਡ ਵਿੱਚ ਇਹੋ ਮੇਰੇ ਕੋਲ ਆਈ ਮੈਨੂੰ ਨਹੀਂ ਸੀ ਪਤਾ ਭਾਜੀ ਵੀ ਇਹਨਾਂ ਦੇ ਐਦਾਂ ਵੀ ਇਹਨਾਂ ਦਾ ਹੈਗਾ ਸੰਬੰਧ ਸੁਮੁੰਦੂ ਕੋਈ ਹੂੰ ਤੇ ਮੇਰੇ ਕੋਲ ਆਈ ਐਂਡ ਵਿੱਚ ਤੇ ਠੀਕ ਆ ਰਾਤ ਰਹੀ ਮੈਂ ਵੀ ਇੱਕ ਹੁਣ ਇੱਕ ਕੁੜੀ ਹੋਣ ਦੇ ਨਾਂ ਤੇ ਇੱਕ ਬੰਦਾ ਹੁੰਦਾ ਨਾ ਜਾਣ ਪਛਾਣ ਦੇ ਵਿੱਚ ਚਲੋ ਕੋਈ ਨਹੀਂ ਤੂੰ ਸੌ ਜਾ ਇੱਥੇ ਕੋਈ ਚੱਕਰ ਨਹੀਂ ਮੈਨੂੰ ਕਹਿੰਦੀ ਵੀ ਗੁਰਬ੍ਰੀਤ ਦਾ ਜਦੋਂ ਉਹ ਇਹਨਾਂ ਇੰਟਰੋਗੇਟ ਚੱਲਦੀ ਸੀ ਉਹਦੀ ਨਾਲ ਇੰਟਰੋਗੇਟ ਉਹਦਾ ਫੋਨ ਕਰਵਾਇਆ ਸੀ ਉਹਦੀ ਭੈਣ ਨੂੰ ਅਮਰੀਕਾ ਚ ਅੱਛਾ ਜਿਹੜੀ ਹੈਪੀ ਪੱਛੀਆਂ ਦੀ ਥੇਲੀ ਆ ਉਹਨੂੰ ਫੋਨ ਕਰਵਾਇਆ ਸੀ ਉਹ ਹੈਗੀ ਸਵਰਨਜੀਤ ਦੀ ਭੈਣ ਸਿਮਰਨ ਕੌਰ ਉਹਨੂੰ ਫੋਨ ਕੀਤਾ ਤੇ ਉਹਨੇ ਗੁਰਪ੍ਰੀਤ ਨੇ ਕਿਹਾ ਉਹਨਾਂ ਨੂੰ ਵੀ ਤੁਸੀਂ ਮੈਨੂੰ ਫਸਾਦਤਾ ਹੈਨਾ ਉਹਨੇ ਮਤਲਬ ਜੇਲ੍ਹ ਤੋਂ ਫੋਨ ਕਰਵਾਇਆ ਤੇ ਇਹੋ ਫਿਰ ਆ ਗਈ ਕਹਿੰਦੀ ਮੇਰੀ ਭੈਣ ਦਾ ਮੈਨੂੰ ਫੋਨ ਆਇਆ ਕਹਿੰਦੀ ਤੂੰ ਚਲ ਜਾ ਹੈਨਾ ਇੱਥੋਂ ਮੈਂ ਕਿਹਾ ਹੁਣ ਤੂੰ ਕਿੱਥੇ ਜਾਣਾ ਕਹਿੰਦੀ ਮੈਂ ਤਾਂ ਪਿੰਡ ਜਾਣਾ ਆ ਵੀ ਮੈਂ ਸੋਚਿਆ ਵੀ ਮੈਂ ਦੀਦੀ ਕੋਲ ਰਾਤ ਰਹਿ ਲੰਨੀ ਆ ਉੱਥੇ ਕੋਲ ਬੱਸ ਸਟਾਪ ਆ ਉੱਥੋਂ ਮੈਨੂੰ ਚੜਾ ਦੋਗੇ ਹੈਨਾ ਹੂੰ ਹੂੰ ਮੈਂ ਵੀ ਜ਼ਿਆਦਾ ਧਿਆਨ ਨਹੀਂ ਦਿੱਤਾ ਮੈਂ ਕਿਹਾ ਚਲ ਕੋਈ ਗੱਲ ਨਹੀਂ ਇਹ ਮੈਨੂੰ ਨਾ ਰਜਿੰਦਰ ਦਾ ਬਾਰ ਬਾਰ ਫੋਨ ਆਈ ਜਾਂਦਾ ਸੀ ਫੋਨ ਤਾਂ ਮੇਰਾ ਬੰਦ ਸੀ ਹਾਂਜੀ ਇਹ ਮੈਨੂੰ ਵੀ ਜਦੋਂ ਮੈਨੂੰ ਮਤਲਬ ਪੁਲਿਸ ਵਾਲਿਆਂ ਨੇ ਮੈਨੂੰ ਵੀ ਚੱਕਿਆ ਨਾ ਹੂੰ ਮੇਰੇ ਤੋਂ ਜਦੋਂ ਪੁੱਛ ਗਏ ਚ ਹੋਈ ਤਾਂ ਉਹਨਾਂ ਨੇ ਮੇਰਾ ਫੋਨ ਫੜ ਲਿਆ ਹੈ ਤੇ ਫਿਰ ਮੈਨੂੰ ਪਤਾ ਲੱਗਿਆ ਵੀ ਵੀ ਇਹਦਾ ਨਾਮ ਬ੍ਰਿੰਦਰ ਆ ਉਹ ਮੈਨੂੰ ਕਹਿੰਦੇ ਤੁਸੀਂ ਕਿਸੇ ਬ੍ਰਿੰਦਰ ਮੁੰਡੇ ਨੂੰ ਜਾਣਦੇ ਮੈਂ ਕਿਹਾ ਨਹੀਂ ਕਹਿੰਦੇ ਤੁਹਾਡੇ ਨਾਲ ਤਾਂ ਉਹਦੀਆਂ ਇੰਨੀਆਂ ਫੋਟੋਆਂ ਆਇਆ ਵੀ ਤੁਹਾਡੇ ਨਾਲ ਹਰ ਜਗ੍ਹਾ ਤੇ ਜਾਂਦਾ ਰਿਹਾ ਮੈਂ ਕਿਹਾ ਨਹੀਂ ਵੀ ਸਰ ਸਾਡੇ ਨਾਲ ਕੋਈ ਬ੍ਰਿੰਦਰ ਨਾਮ ਦਾ ਮੁੰਡਾ ਨਹੀਂ ਹੈਗਾ ਸਾਡੇ ਨਾਲ ਜਿੰਦਰ ਨਾਮ ਦਾ ਮੁੰਡਾ ਜ਼ਰੂਰ ਸੀਗਾ ਸਾਡੇ ਗਰੁੱਪ ਦੇ ਵਿੱਚ ਵੀ ਮੈਂ ਬ੍ਰਿੰਦਰ ਨਾਮ ਦੇ ਨੂੰ ਕਿਸੇ ਨੂੰ ਨਹੀਂ ਜਾਣਦੀ ਉਹਨਾਂ ਨੇ ਇੱਕ ਨੰਬਰ ਮੈਨੂੰ ਦਿੱਤਾ ਮੈਨੂੰ ਕਹਿੰਦੇ ਆਹ ਨੰਬਰ ਤੁਹਾਡੇ ਫੋਨ ਦੇ ਵਿੱਚ ਹੈਗਾ ਮੈਨੂੰ ਪਤਾ ਨਹੀਂ ਜੀ ਮੈਂ ਫੋਨ ਕੀਤਾ ਉਹਨਾਂ ਨੇ ਮੇਰੇ ਤੋਂ ਫੋਨ ਫੜ ਲਿਆ ਉਹਨੇ ਡਾਇਲ ਕੀਤਾ ਨੰਬਰ ਨੇ ਨੰਬਰ ਵਿੱਚ ਸੇਵ ਸੀਗਾ ਉਹਦਾ ਹੂੰ ਕਿਹਨੇ ਬ੍ਰਿੰਦਰ ਦਾ ਨੰਬਰ ਮੈਨੂੰ ਕਹਿੰਦੇ ਨਹੀਂ ਇਹਦਾ ਨਾਮ ਰਜਿੰਦਰ ਆ ਕਹਿੰਦੇ ਨਹੀਂ ਨਹੀਂ ਇਹਦਾ ਨਾਮ ਬ੍ਰਿੰਦਰ ਉਹਨਾਂ ਨੇ ਫਿਰ ਮੈਨੂੰ ਆਈਡੀ ਕੱਢ ਕੇ ਦਿਖਾ ਲਈ ਇਹਦੀ ਅੱਛਾ ਹਾਂ ਕਹਿੰਦੇ ਆਹ ਦੇਖ ਲਓ ਹੂੰ ਇਹਨੇ ਆਪਣੇ ਨਾਮ ਦੀ SIM ਜਿਹੜੀ ਆ ਉਹ ਉਹਨੂੰ ਸਵਰਨਜੀਤ ਨੂੰ ਲੈ ਕੇ ਦਿੱਤੀ ਫਿਰ ਜਦੋਂ ਉਹ ਘਰੋਂ ਭੱਜੀ ਆ ਅੱਛਾ ਐਵੇਂ ਉਹਨੂੰ ਰੱਖਿਆ ਹੂੰ ਨੇਗਾ ਤੇ ਪੁਲਿਸ ਨੇ ਇੰਨਾ ਤੰਗ ਕੀਤਾ ਭਾਜੀ ਮੈਨੂੰ ਇੰਨਾ ਤੰਗ ਕੀਤਾ ਮੇਰੇ ਬੇਟੇ ਦੀ ਭੜਾਈ ਤੱਕ ਵੀ ਛੁਡਾਣੀ ਪਈ ਮੈਨੂੰ ਉਸ ਟਾਈਮ ਜਦੋਂ ਹੜਦੀ ਨਹੀਂ ਸੀ ਤੁਹਾਨੂੰ ਪਤਾ ਵੀ ਜਦੋਂ ਪਿੱਛੇ ਪੈਂਦੀ ਆ ਪੁਲਿਸ ਕੋ ਕਿੱਦਾਂ ਪੈਂਦੀ ਆ ਹਨਾ ਪਰ ਰਜਿੰਦਰ ਕਹਿੰਦਾ ਕਹਿੰਦਾ ਕਿ ਮੈਂ ਬੱਚੇ ਦੀਆਂ ਫੀਸਾਂ ਭਰਦਾ ਰਿਆਂ ਤੁਸੀਂ ਕਹਿੰਦੇ ਭਾਜੀ ਮੇਰੇ ਬੱਚੇ ਦੀ ਫੀਸ ਕਿੱਥੋਂ ਜਾਂਦੀ ਸੀਗੀ ਮੈਂ ਤਾਂ ਖੁਦ ਸਕੂਲ 'ਚ ਸਟਾਫ ਸੀ ਮੇਰੇ ਤਾਂ ਸਟਾਫ ਮੈਂਬਰ ਜੇ ਤੁਹਾਨੂੰ ਨਹੀਂ ਜੀ ਕਿ ਇਹਨਾਂ ਦਾ ਸਾਜਾ ਤੁਹਾਨੂੰ ਸਕੂਲ ਆ ਉਹਦਾ ਮੋਹਾਰੀ ਦੇ ਵਿੱਚ ਵੀ ਬੰਦੇ ਵਿੱਚ ਉੱਥੇ ਜਾ ਕੇ ਪਤਾ ਕਰ ਲਿਓ ਕਿ ਹਾਂ ਅਮਨਦੀਪ ਦੇ ਬੇਟੇ ਦੀ ਕਿਸੇ ਨੇ ਫੀਸ ਭਰੀ ਕਦੇ ਕਿਉਂਕਿ ਮੇਰੇ ਬੇਟੇ ਦੀ ਫੀਸਾਂ ਤਾਂ ਜਾਣਦੀ ਹੀ ਨਹੀਂ ਸੀ ਫੀਸ ਉਹਦੀ ਉਹਦੀ ਤਾਂ ਉਹ ਸੀਗਾ ਮੇਰਾ ਮਤਲਬ ਜਨ ਕਿ ਮੈਂ ਉੱਥੇ ਦੀ ਸਟਾਫ ਸੀ ਸਟਾਫ ਮੈਂਬਰਾਂ ਦੇ ਕਿਸੇ ਦੀ ਬੱਚੇ ਦੀ ਫੀਸ ਨਹੀਂ ਜਾਂਦੀ ਹਾਂ ਹਾਂ ਹਾਂਜੀ ਇਹਨੇ ਮੇਰੇ ਬੇਟੇ ਦੀ ਕਿਹੜੀ ਫੀਸ ਭਰ ਦਿੱਤੀ ਤੇ ਨਾਲੇ ਇਹਨੂੰ ਕਿਉਂ ਤੇ ਕੋ ਪ੍ਰੂਫ ਵੀ ਹੋਣਾ ਫੇ ਫੀਸ ਭਰੰਦਾ ਕੋਈ ਮੈਨੂੰ ਉਹ ਵੀ ਦੇ ਦੇਣ ਅਰਜਿੰਦਰ ਨੇ ਸੱਚੇ ਸੀਗੇ ਜੀ ਇੰਨੀ ਸੱਚੇ ਸੀ ਜਿੰਦਰ ਹੋਣੀ ਪਰ ਇਹ ਨਹੀਂ ਮੇਰੇ ਨੰਬਰ ਕਾ ਤੋ ਸਾਰਿਆਂ ਨੇ ਬਲੌਕ ਕੀਤੇ ਹੂੰ ਇਹ ਨਹੀਂ ਮੇਰੇ ਨੰਬਰ ਬਲੌਕ ਲਿਸਟ ਤੇ ਪਾਤੇ ਜੀ ਇੰਨੀ ਸੱਚੇ ਸੀ ਪਰ ਗੱਲ ਕਰਦੇ ਇਹ ਉਹੀ ਅਰਜਿੰਦਰ ਆ ਜਿਹੜਾ ਮੇਰੇ ਕੋਲ ਬੈਠ ਕੇ ਮੈਨੂੰ ਇਹ ਚੀਜ਼ਾਂ ਬੋਲਦਾ ਹੁੰਦਾ ਸੀਗਾ ਕਿ ਦੀਦੀ ਅਸੀਂ ਅਮਰਤਪਾਲ ਤੋਂ ਕੀ ਲੈਣਾ ਹੈਨਾ ਬਈ ਅਮਰਤਪਾਲ ਦੇ ਜ਼ਰੀਏ ਤੇ ਕਹਿੰਦਾ ਆਪਾਂ ਮਸ਼ਹੂਰ ਹੋ ਜਾਣਾ ਮੈਂ ਤਾਂ ਠੀਕ ਆ ਅੱਜ ਉਸੇ ਉਹਨਾਂ ਦੀ ਮੈਂਬਰ ਬਣਿਆ ਹੋਇਆ ਉਹਨਾਂ ਦੀ ਉਹੀ ਦਾ ਸਥਿਵੰਦੀ ਦਾ ਮੈਂ ਤਾਂ ਉਹਨਾਂ ਦੇ ਮਾਪਿਓ ਤੋਂ ਅਮਰਤਪਾਲ ਦੀ ਮਾਪਿਓ ਤੋਂ ਹੈਰਾਨ ਆ ਵੀ ਉਹਦੇ ਮੰਮੀ ਡੈਡੀ ਕੁਝ ਚੈੱਕ ਹੀ ਨਹੀਂ ਕਰਦੇ ਇਹਨਾਂ ਬਾਰੇ ਹੂੰ ਇਹ ਉਹੀ ਬ੍ਰਿੰਦਾ ਅੱਛਾ ਕਹਿੰਦਾ ਕਿ ਆਪਾਂ ਅਮਰਤਪਾਲ ਦੇ ਕੋਲੋਂ ਕੀ ਲੈਣਾ ਅਸੀਂ ਅਮਰਤਪਾਲ ਤੋਂ ਕਹਿੰਦਾ ਕੁਝ ਨਹੀਂ ਲੈਣਾ ਅਸੀਂ ਤਾਂ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣਾ ਅਮਰਤਪਾਲ ਦੇ ਜ਼ਰੀਏ ਅੱਛਾ ਅਮਰਤਪਾਲ ਦੇ ਜ਼ਰੀਏ ਮਸ਼ਹੂਰ ਹੋਣਾ ਹਾਲਾ ਕੀ ਹਾਲਾ ਕੀ ਭਾਜੀ ਇਹਨਾਂ ਨੂੰ ਪੁੱਛਿਓ ਤੁਸੀਂ ਕਿਸੇ ਦਾਸ ਸਮਾਗਮ 'ਚ ਗਏ ਆ ਜਦ ਕਿ ਮੈਂ ਹਰ ਜਗ੍ਹਾ ਤੇ ਗਈ ਆ ਵੀਰ ਦੇ ਵਿੱਚ ਵੀ ਮੈਂ ਅੰਮ੍ਰਿਤਪਾਲ ਦੇ ਹਰ ਮਤਲਬ ਜਾਨੀ ਕਿ ਹਰ ਜਗ੍ਹਾ ਦੇ ਉੱਤੇ ਅਸੀਂ ਪਹੁੰਚਦੀ ਹੁੰਦੀ ਸੀ ਮੈਂ ਹਰ ਹਾਲਤ ਵਿੱਚ ਸਾਨੂੰ ਐ ਹੁੰਦਾ ਸੀ ਕਿ ਚਲੋ ਕਿਸੇ ਚੰਗੇ ਕੰਮ ਲਈ ਹੈ ਨਾ ਚੱਲਿਆ ਮੁੰਡਾ ਤੇ ਉਹਦਾ ਸਾਥ ਦੇਣਾ ਚਾਹੀਦਾ ਹੈ ਨਾ ਹੂੰ ਹੂੰ ਤੇ ਇਹੋ ਜੇ ਅੰਮ੍ਰਿਤਪਾਲ ਨੂੰ ਬਦਨਾਮ ਕਰਦੇ ਆ ਹੂੰ ਇਹੋ ਜੇ ਹੁਣ ਮੇਰੇ ਵਰ기 ਨੂੰ ਵੀ ਬਦਨਾਮ ਕਰਨ ਲੱਗ ਗਏ ਬਾਬਾ ਕੁਲਜੀਤ ਸਿੰਘ ਨੂੰ ਵੀ ਬਦਨਾਮ ਕਰਦੇ ਕਿਉਂ ਕਰਦੇ ਕਿਉਂਕਿ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਉਹ ਪਰ ਉਹ ਕਹਿੰਦੇ ਦੇ ਜੋ ਬਾਬਾ ਕੁਲਜੀਤ ਬੋਲਦਾ ਪਿਆ ਉਹ ਸਾਰੇ ਮਤਲਬ ਬਿਨਾ ਤੱਥਾਂ ਤੋਂ ਬਿਨਾ ਮਤਬਲ ਤੋਂ ਕਿਸੇ ਨੂੰ ਬਦਨਾਮ ਕਰਦਾ ਤਾ ਬਿਨਾ ਤੱਥਾਂ ਤੋਂ ਕਿਦਾਂ ਬੋਲਦੇ ਆ ਮੇਰੇ ਕੋਲ ਤਾਂ ਸਾਰਾ ਕੁਝ ਹੈਗਾ ਨਾ ਬਿਨਾ ਤੱਥਾਂ ਤੋਂ ਮੇਰੇ ਕੋਲ ਕੱਲੀਆਂ-ਕੱਲੀਆਂ ਫੋਟੋਆਂ ਪਈਆਂ ਇਹਨਾਂ ਦੀਆਂ ਇਹ ਨਹੀਂ ਕਿੱਥੇ-ਕਿੱਥੇ ਕੀ-ਕੀ ਕੀਤਾ ਮੈਨੂੰ ਸਾਰਾ ਕੁਝ ਪਤਾ ਇਹਨੂੰ ਇਹ ਪੁੱਛਿਆ ਤੂੰ ਕਿ ਜਿਸ ਦਿਨ ਤੂੰ ਹਿਮਕੋਣ ਸਾਹਿਬ ਗਿਆ ਸੀਗਾ ਉਸ ਦਿਨ ਜਲੰਧਰ ਜਿਹੜਾ ਤੁਹਾਡਾ ਗਾਂਢ ਹੋਇਆ ਸੀ ਉਹ ਕੀ ਗਾਂਢ ਸੀ ਅਰ ਜੰਦਰ ਤਲਵੰਡੀ ਆਖਦਾ ਏ ਕਿ ਫੋਟੋ ਦੀ ਕਿਹੜੀ ਗੱਲ ਕਹਿੰਦੇ ਅਸੀਂ ਕਥਾ ਵਿਚਾਰ ਕਰਦੇ ਆ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਆ ਤੇ ਲੋਕ ਸਾਡੇ ਨਾਲ ਫੋਟੋਆਂ ਖਿਚਾ ਲੈਂਦੇ ਨੇ ਅਕਸਰ ਹੀ ਜਿਹੜੀਆਂ ਲੜਕੀਆਂ ਨੇ ਸਾਡੀਆਂ ਫੋਟੋਆਂ ਵੀ ਫੋਟੋ ਫੋਟੋ ਖਾਂਚ ਵੀ ਅੰਤਰ ਹੁੰਦਾ ਨਾ ਹੂੰ ਹੂੰ ਫਿਰ ਇਹਨੂੰ ਇਹ ਪੁੱਛੋ ਤੋ ਕਿ ਤੇਰੀ ਥਲੀ ਵੀ 2 ਚ ਪੱਗ ਕਾ ਤੋ ਲੱਥੀ ਉਸ ਕੁੜੀ ਪਿੱਛੇ ਹੂੰ ਠੀਕ ਆ ਇਹਨਾਂ ਦੀ ਦੋ ਮੁੰਡਿਆਂ ਦੀ ਆਪਸ ਚ ਲੜਾਈ ਹੋਈ ਇਹ ਇੱਕ ਨਿਰਮਲ ਨਾਮ ਦਾ ਮੁੰਡਾ ਆ ਉਹ ਵੀ ਮੋਰਚੇ ਤੇ ਹੁੰਦਾ ਸੀ ਠੀਕ ਆ ਇਹ ਜਿਹੜੀ ਕੁੜੀ ਸਵਰਨਜੀਤ ਦਾ ਨਾ ਇਹ ਪਹਿਲਾਂ ਚਾਹੁੰਦੀ ਸੀ ਅਮਰਤਪਾਲ ਨਾਲ ਵਿਆਹ ਕਰਾਉਣਾ ਅੱਛਾ ਜੀ ਜਿੱਦਣ ਅਮਰਤਪਾਲ ਦਾ ਵਿਆਹ ਹੋਇਆ ਉਸ ਦਿਨ ਉਹ ਉੱਥੇ ਮੋਹਾਲੀ ਮੋਰਚੇ ਤੇ ਤੰਬੂ ਤੇ ਬੈਠ ਕੇ ਰੋਈ ਹੈ ਨਾ ਅੱਛਾ ਫਿਰ ਉਹਦੀ ਗੱਲਬਾਤ ਇੱਕ ਬਸੇਰ ਜਿੰਦਰ ਨਾਲ ਸੀਗੀ ਤੇ ਦੂਜੇ ਪਾਸੇ ਸੀਗੀ ਨਿਰਮਲ ਨੇ ਅੱਛਾ ਜੀ ਠੀਕ ਆ ਨਿਰਮਲ ਦੇ ਨਾਲ ਉਹਦਾ ਰਿਲੇਸ਼ਨਸ਼ਿਪ ਪੂਰਾ ਰਿਹਾ ਉਹਦੀਆਂ ਹਰ ਚੀਜ਼ ਫੋਟੋਆਂ ਫੋਟੋਆਂ ਸਾਰਾ ਕੁਝ ਹੈਗਾ ਇਹਦਾ ਠੀਕ ਆ ਵੀਡੀਓ ਤੱਕ ਵੀ ਹੈਗੀਆਂ ਮੇਰੇ ਕੋਲ ਚੈਟ ਤੱਕ ਵੀ ਪਈ ਆ ਨਿਰਮਲ ਨੇ ਮੈਨੂੰ ਚੈਟ ਵੀ ਸੈਂਡ ਕੀਤੀ ਹੋਈ ਆ ਜਿਹੜੀ ਨਿਰਮਲ ਦੀ ਤੇ ਬ੍ਰਿੰਦਰ ਦੀ ਇਸ ਮਤਲਬ ਇਸ ਬ੍ਰਿੰਦਰ ਦੀ ਆਫਰ ਬ੍ਰਿੰਦਰ ਦੀ ਇਹਦੀ ਗੱਲ ਹੋਈ ਆ ਉਹਨਾਂ ਦੀ ਚੈਟ ਵੀ ਪਈ ਆ ਮੇਰੇ ਕੋਲ ਹੂੰ ਠੀਕ ਆ ਇਹੋ ਜਿਹੜਾ ਇਹ ਵੀ ਫਿਰ ਇਹਨਾਂ ਦੀ ਦੋਨਾਂ ਦੀ ਉਸ ਕੁੜੀ ਪਿੱਛੇ ਲੜਾਈ ਹੋਈ ਤੇ ਦੋਨਾਂ ਨੇ ਇੱਕ ਦੂਜੇ ਦੀ ਪੱਗ ਲਾਈ ਅੱਛਾ ਜੀ ਠੀਕ ਆ ਉਸ ਚੀਜ਼ ਦੀ ਉੱਥੇ ਵੀਡੀਓ ਬਣੀ ਪਈ ਆ ਪਰ ਭੈਣ ਜੀ ਜਿਹੜੀ ਤੁਸੀਂ ਗੱਲ ਕਰਦੇ ਪਏ ਜੋ ਕਿ ਉਹ ਕੁੜੀ ਦੀ ਸਵਰਨ ਕੌਰ ਕੁੜੀ ਦੀ ਹਨਾ ਕਿ ਤੁਸੀਂ ਕਹਿੰਦੇ ਪਏ ਜੋ ਕਿ ਇਹਦੇ ਇਹਦੇ ਨਾਲ ਰਿਲੇਸ਼ਨ ਸੀ ਅਰਜੰਦਰ ਦੇ ਹਾਂ ਜੀ ਬਿਲਕੁਲ ਪਰ ਉਹ ਉਹ ਇਸ ਗੱਲ ਤੋਂ ਇਨਕਾਰ ਕਰਦਾ ਕਿ ਮੇਰੇ ਕੋਈ ਰਿਲੇਸ਼ਨ ਨਹੀਂ ਹੈਗੇ ਸਿਰਫ ਫੋਟੋਆਂ ਜ਼ਰੂਰ ਲੱਥੀਆਂ ਨੇ हां तो, दी दी जान, जान तो एदा एदा। के जे रिलेशन ਨਹੀਂ ਸੀਗੇ ਫਿਰ ਤੂੰ ਉਹਦੇ ਨਾਲ ਵਿਆਹ ਕਰਾਉਣ ਨੂੰ ਕਾਹ ਤੋਂ ਕਹਿੰਦਾ ਸੀਗਾ ਫਿਰ ਤੁਸੀਂ ਏਸੇ ਅਮਨਦੀਪ ਨੂੰ ਵਿਚੋਲਣ ਬਣਾਉਣ ਨੂੰ ਕਹਿੰਦੇ ਸੀਗੇ ਵੀ ਦੀਦੀ ਤੂੰ ਸਾਡੀ ਵਿਚੋਲਣ ਬਣ ਗਈ ਤੂੰ ਇਧਰ ਵੀ ਜਾਣ ਜਾਣਦੀ ਆ ਉਧਰ ਵੀ ਜਾਣਦੀ ਆ ਤੇ ਤੂੰ ਵਿਚੋਲਣ ਬਣ ਗਈ ਹੂੰ ਹੂੰ ਇਹ ਤਾਂ ਕੋਈ ਸਬੂਤ ਹੈਗਾ ਕੋਈ ਇਹਦਾ ਰਿਕਾਰਡ ਹੈਗਾ ਤੁਹਾਡੇ ਕੋਲ ਬਾਜੀ ਰਿਕਾਰਡ ਨਹੀਂ ਹੈਗਾ ਜਿੱਦਾਂ ਆਪਾਂ ਬੈਠ ਕੇ ਆਪਸ ਦੇ ਵਿੱਚ ਘਰ ਮੇਰੇ ਘਰ ਦੇ ਵਿੱਚ ਹੀ ਬੈਠ ਕੇ ਆਪਾਂ ਗੱਲਾਂ ਕਰਦੇ ਹੁੰਦੇ ਸੀ ਨਾ ਇਕੱਠੇ ਹੋ ਕੇ ਹੂੰ ਠੀਕ ਆ ਇਹ ਉਹ ਚੀਜ਼ ਆ ਹੁਣ ਜਿਹੜੇ ਗਰੁੱਪ 'ਚ ਗੱਲਾਂ ਹੁੰਦੀਆਂ ਸੀ ਉਹ ਗਰੁੱਪ ਇਹਨਾਂ ਨੇ ਸਾਰੇ ਉਹਦੇ ਵਿੱਚ ਚੈਟ ਕਲੀਅਰ ਕਰ ਦਿੱਤੀ ਉਹ ਆ। ਹੂੰ ਠੀਕ ਆ ਨਹੀਂ ਤਾਂ ਉਹ ਗਰੁੱਪ ਚੈਟ ਸੀਗੀ ਹੁਣ ਇਹ ਗੱਲ ਨੂੰ ਵੀ ਕਿਉਂਕਿ ਮੇਰਾ ਫੋਨ ਉਹਨਾਂ ਨੇ ਰੱਖ ਲਿਆ ਹੋਇਆ ਉਹ ਵਾਲਾ ਅੱਛਾ ਜਿਹੜਾ ਮੇਰੇ ਕੋਲ ਫੋਨ ਸੀ ਉਹ ਫੋਨ ਮੇਰਾ ਉਹਨਾਂ ਨੇ ਰੱਖ ਲਿਆ ਹੋਇਆ ਇਹਦੇ ਕੁਝ ਫੋਟੋਆਂ ਜਿਹੜੀਆਂ ਮੇਰੇ ਕੋਲ ਮੇਰੀ ਆਈਡੀ 'ਚ ਪਈਆਂ ਸੀਗੀਆਂ ਨਾ ਈਮੇਲ ਆਈਡੀ ਵਿੱਚ ਉਹ ਫੋਟੋਆਂ ਮੇਰੇ ਕੋਲ ਰਹਿ ਗਈਆਂ ਹੂੰ ਹਾਂਜੀ ਕੁਝ ਫੋਟੋਆਂ ਜਿਹਦਾ ਮੈਨੂੰ ਨਿਰਮਨ ਨੇ ਸੈਂਡ ਕੀਤੀਆਂ ਮੈਂ ਉਹ ਤੋਂ ਲਈਆਂ ਫਿਰ ਇੱਕ ਕੁੜੀ ਹੋਰ ਸੀ ਬਰਿੰਦਰ ਬਰਿੰਦਰ ਇਹਦੇ ਚੱਕਰ ਦੇ ਵਿੱਚ ਇਸ ਬਰਿੰਦਰ ਦੇ ਨਾਮ ਦੇ ਚੱਕਰ ਦੇ ਵਿੱਚ ਉਹ ਕੁੜੀ ਦਾ ਘਰ ਵੀ ਬਰਬਾਦ ਹੋ ਗਿਆ ਅੱਛਾ ਜੀ ਹਾਂਜੀ ਉਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ ਉਹ ਵੀ ਪਾ ਜੀ ਉੱਥੋਂ ਮੁਹਾਲੀ ਦੀ ਰਹਿਣ ਵਾਲੀ ਆ ਉਹ ਵੀ ਕੁੜੀ ਅੱਛਾ ਹਾਂਜੀ ਉਹਦੀ ਜਿੱਦਾਂ ਅਗੇਜਮੈਂਟ ਹੋਈ ਹੋਸੀ ਉਹਨੇ ਕੁੜੀ ਨੇ ਆਊਟ ਆਫ ਇੰਡੀਆ ਜਾਣਾ ਸੀਗਾ ਠੀਕ ਆ ਤੇ ਹੁਣ ਇਹ ਇਹ ਤਾਂ ਪਤਾ ਨਹੀਂ ਇਹਨਾਂ ਦਾ ਹੁਣ ਕਾਂਡ ਕਰਕੇ ਭੱਜੇ ਲਏ ਜਦੋਂ ਇਹਨਾਂ ਨੂੰ ਲੱਭਣ ਲੱਗੀ ਪੁਲਿਸ ਆਬੀਸਲੀ ਹੁਣ ਬੰਦਾ ਪੁਲਿਸ ਨੇ ਨਾ ਆਉਣਾ ਹੀ ਸੀ ਸਾਡੇ ਕੋਲ ਕਿਉਂਕਿ ਜਦੋਂ ਇਹ ਸਾਡੇ ਨਾਲ ਰਹਿਣਾ ਖਾਣਾ ਬਹਿਣਾ ਸਾਰਾ ਕੁਝ ਹੂੰ ਠੀਕ ਆ ਫਿਰ ਹੋਰ ਸੁਣੋ ਤੁਸੀਂ ਇਹ ਜਿਹੜੀ ਕੁੜੀ ਆ ਸਵਰਨਜੀਤ ਕੌਰ ਇਹਨੇ ਮੇਰੇ ਬੇਟੇ ਨਾਲ ਰਿਲੇਸ਼ਨ ਬਣਾਇਆ ਅਸ਼ਾ ਜੀ ਹਾਂ ਜੀ ਇਹ ਚੀਜ਼ਾਂ ਨੇ ਮੈਨੂੰ ਸਾਡਾ ਬੇਟਾ ਮੇਰਾ ਸਾਰਾ 10 ਸਾਲ ਦਾ ਆ ਬੇਟਾ ਮੇਰਾ ਜਿਹਦੇ ਨਾਲ ਇਹਨੇ ਰਿਲੇਸ਼ਨ ਬਣਾਇਆ 10 ਸਾਲ ਦੇ ਬੱਚੇ ਦੇ ਨਾਲ ਉਹ ਕੁੜੀ ਨੇ ਰਿਲੇਸ਼ਨ ਬਣਾ ਲੇ ਜੀ ਮੁੜ ਕੇ ਇਹਦਾ ਪਿਓ ਲੱਗ ਪਿਆ ਧਮਕੀਆਂ ਦੇਣ ਜਦੋਂ ਮੈਂ ਇਹਨਾਂ ਨੂੰ ਫੋਨ-ਫੋਨ ਲੱਗ ਪਈ ਕਰਨ ਨਾ ਇਹ ਇਹ ਗੱਲ ਕਲੀਅਰ ਕਰੋ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੇ ਬੇਟੇ ਦੇ ਨਾਲ ਉਹ ਜਿਹੜੀ ਕੁੜੀ ਆ ਉਹਨੇ ਰਿਲੇਸ਼ਨ ਬਣਾਏ ਕਿਉਂਕਿ ਸਰ ਜਦੋਂ ਨਾ ਮੇਰੇ ਬੇਟੇ ਜਦੋਂ ਮੈਨੂੰ ਪੁਲਿਸ ਨੇ ਲੈ ਕੇ ਗਈ ਆ ਨਾ ਤਾਂ ਮੇਰੇ ਬੇਟੇ ਨੂੰ ਵੀ ਪੁਲਿਸ ਨੇ ਤਕੀਆਂ ਨਾਲ ਹੂੰ ਠੀਕ ਆ ਤੇ ਉੱਥੇ ਉਹਨਾਂ ਨੇ ਉਹਦੇ ਤੋਂ ਮਤਲਬ ਮੇਰਾ ਬੇਟਾ ਇਹ ਜਿਹੜੀ ਸਵਰਨਜੀਤ ਆ ਇਹਦੇ ਘਰੇ 10 ਦਿਨ ਰਿਹਾ ਅੱਛਾ ਜੀ 10 ਦਿਨ ਰਿਹਾ ਸੀਗਾ ਤੇ ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ ਹੈਨਾ ਤੇ ਜਦੋਂ ਉਹਨਾਂ ਨੇ ਮਤਲਬ ਹਾਂ ਤੁਹਾਨੂੰ ਪਤਾ ਹੀ ਆ ਪੁਲਿਸ ਨੇ ਜਦੋਂ ਪੁੱਛਦੀ ਆ ਫਿਰ ਉਹ ਸਾਰਾ ਕੁਝ ਪੁੱਛਦੀ ਆ ਤੇ ਆਪ ਤੇ ਆ ਕੇ ਬੱਚੇ ਨੂੰ ਹੈਨਾ ਮੈਂ ਤਾਂ ਕਦੀ ਪੁੱਛਿਆ ਹੀ ਨਹੀਂ ਇਹਨੇ ਕਿਹਾ ਇਹਨੇ ਕਿਹਾ ਵੀ ਮੰਮੀ ਨੂੰ ਸੀਕਰਟ ਆ ਮੈਂ ਇਹਨੂੰ ਕਿਹਾ ਕਹਿੰਦਾ ਦੀਦੀ ਦਾ ਮੇਰਾ ਕੋਈ ਸੀਕਰਟ ਆ ਮੈਂ ਕਿਹਾ ਕੀ ਸੀਕਰਟ ਆ ਇਹਨੇ ਮੈਨੂੰ ਮਤਲਬ ਮੇਰੇ ਬੇਟੇ ਨੇ ਦੱਸਿਆ ਨਹੀਂ ਮੈਂ ਸੋਚਿਆ ਕਿ ਉਦੀ ਕੋਈ ਗੱਲ ਹੋਣੀ ਆ ਚੱਲ ਸਮਝਾਇਆ ਹੀ ਹੋਣਾ ਇੱਕ ਗੁਰ ਸਿੱਖਾ ਤਾਂ ਕਰਕੇ ਹੈਨਾ ਇਹਦੀ ਕੁੜੀ ਦੀ ਕਿੰਨੀ ਉਮਰ ਸੀ ਇਹਦੀ ਸਰ ਹੈਗੀ ਆ 29 ਸਾਲ ਉਹ ਇਸ ਟਾਈਮ 30 31 ਸਾਲ ਦੀ ਆ 31 ਇਸ ਟਾਈਮ ਤੇ ਕਿੱਥੇ ਰਹਿ ਰਹੀ ਆ ਇਸ ਟਾਈਮ ਤਾਂ ਸਿਮਰਨਜੀਤ ਸਿੰਘ ਮਾਨ ਦੀ ਸ਼ਰਨ ਚ ਰਹਿ ਰਹੀ ਆ ਅੱਛਾ ਜੀ ਹਾਂ ਜੀ ਸਿਮਰਨਜੀਤ ਸਿੰਘ ਮਾਨ ਆ ਤੇ ਉਹਨਾਂ ਦੇ ਨਾਲ ਇੱਕ ਲਖਵੀਰ ਸਿੰਘ ਆ ਉਹਨਾਂ ਦੇ ਕੋਲ ਰਹਿ ਰਹੀ ਆ ਮੈਂ ਉਹਨੂੰ ਲਖਵੀਰ ਸਿੰਘ ਨੂੰ ਵੀ ਫੋਨ ਕੀਤਾ ਸੀ ਕਾਫੀ ਵਾਰ ਉਹਨਾਂ ਨੇ ਵੀ ਕੋਈ ਦਿਵਾਵ ਨਹੀਂ ਦਿੱਤਾ ਉਹਨਾਂ ਨੇ ਵੀ ਮੈਨੂੰ ਬਲੌਕ ਕਰ ਦਿੱਤਾ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਇਹਨੇ ਸਵਾਲ ਜਵਾਬ ਕਰਨੇ ਆ ਹੂੰ ਅੱਛਾ ਜਦੋਂ ਤੁਹਾਡੇ ਬੇਟੇ ਨੇ ਪੁਲਿਸ ਨੂੰ ਫਿਰ ਸਾਰਾ ਕੁਝ ਦੱਸ ਦਿੱਤਾ ਉਹਨੇ ਦੱਸਿਆ ਸਾਰਾ ਕੁਝ ਕਿਹੜਾ ਕਿਹੜਾ ਉਹਦੇ ਘਰ ਆਉਂਦਾ ਸੀ ਕਿਹੜਾ ਜਾਂਦਾ ਸੀ ਕਿਹੜਾ ਕਿਹੜਾ ਕੀ ਕੀ ਲੈ ਕੇ ਆਉਂਦਾ ਸੀ ਹੁਣ ਸਾਰਾ ਕੁਝ ਦੱਸਿਆ ਉਹਨਾਂ ਨੂੰ ਇਹਨਾਂ ਦੀ ਪਹਿਲੀ ਪਲੈਨਿੰਗ ਬਣੀ ਹੋਈ ਸੀਗੀ ਵੀ ਮੈਂ ਇੱਥੋਂ ਭੱਜਣਾ ਮੈਂ ਭੱਜ ਕੇ ਤੇਰੇ ਕੋਲ ਆ ਜਾਣਾ ਬ੍ਰਿੰਦਰ ਦੀ ਮਤਲਬ ਹਰਜਿੰਦਰ ਦੀ ਔਰ ਸਵਰਨਜੀਤ ਦੀ ਇਹ ਚੀਜ਼ ਹੋਈ ਹੋਈ ਸੀਗੀ ਵੀ ਮੈਂ ਇੱਥੋਂ ਭੱਜ ਕੇ ਮੈਂ ਤੇਰੇ ਕੋਲ ਆ ਜਾਣਾ ਤੇ ਤੂੰ ਮੈਨੂੰ ਅੱਗੋਂ ਸੰਭਲੀ ਉਹ ਕਹਿੰਦਾ ਠੀਕ ਆ ਤੂੰ ਹੱਥੋਂ ਨਿਕਲਦੀ ਐ ਇੱਥੋਂ ਤੈਨੂੰ ਮੈਂ ਆਪੇ ਸੰਭਲੂ ਅੱਛਾ ਸਰ 6 ਮਹੀਨੇ ਘਟੋ ਘਟੂ ਉਸ ਕੁੜੀ ਦਾ ਕੁਝ ਪਤਾ ਨਹੀਂ ਲੱਗਿਆ ਇਹ ਮੈਨੂੰ ਮੈਂ ਇਹਨੂੰ ਬਹੁਤ ਫੋਨ ਕੀਤਾ ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਕਿੱਥੇ ਆ ਕੀ ਉਹਦਾ ਕੁਝ ਪਤਾ ਲੱਗਿਆ ਇਹ ਮੈਨੂੰ ਕਹੀ ਜਾਣੇ ਨਹੀਂ ਕੁਝ ਨਹੀਂ ਪਤਾ ਲੱਗਿਆ ਮੈਂ ਇਹਨਾਂ ਨੂੰ ਕਿਹਾ ਮੈਨੂੰ ਤੰਗ ਕਰਦੇ ਆ ਪੁਲਿਸ ਵੀ ਮੈਨੂੰ ਮਾੜਾ ਮੋਟਾ ਤਾਂ ਦੱਸ ਦੋ ਹੈਨਾ ਇਹਨਾਂ ਨੇ ਸਰ ਜੇ ਤੁਸੀਂ ਕੋਈ ਕਾਂਡ ਕਰਨਾ ਕਮ ਸਿਕਮ ਆਪਣੇ ਨਾਲ ਦੇਣ ਤਾਂ ਦੱਸ ਦੋ ਹੂੰ ਇਹਨੇ ਕਾਲ ਕੀਤਾ ਮੈਨੂੰ ਤਾਂ ਕੁਝ ਨਹੀਂ ਦੱਸਿਆ ਮੈਂ ਤਾਂ ਉਸੇ ਚਾਸੇ ਚ ਰਹਿ ਗਈ ਕਿ ਹਾਂ ਚੱਲ ਕੋਈ ਨਹੀਂ ਫਰੈਂਡ ਲਿਸਟ ਆ ਫਰੈਂਡ ਇਕੱਠੇ ਰਹਿੰਦੇ ਆ ਆਪਾਂ ਸਾਰੇ ਜਾਣੇ ਵੀ ਕੋਈ ਗੱਲ ਨਹੀਂ ਹੈ ਨਾ ਮੇਰੇ ਘਰੇ ਇਹਨਾਂ ਦਾ ਖਾਣਾ ਇਹਨਾਂ ਨੇ ਮੇਰੇ ਘਰ ਦਾ ਹੀ ਖਾ ਕੇ ਨਮਕ ਹਰਾਮ ਕੀਤਾ ਇਹ ਐਦਾਂ ਨੇ ਹੂੰ ਪਰ ਅੱਜ ਤੇ ਅੱਜ ਤੇ ਉਹ ਕਹਿੰਦੇ ਕਿ ਅਸੀਂ ਤੇ ਸਿੱਖੀ ਦਾ ਪ੍ਰਚਾਰ ਕਰਦੇ ਪਏ ਅਸੀਂ ਅਕਾਲੀ ਦਲ ਵਾਰਿਸ ਜਿਹੜੀ ਪਾਰਟੀ ਬਣਾਈ ਆ ਅਸੀਂ ਤਾਂ ਉਹ ਕਿਹੜੀ ਸਿੱਖੀ ਦਾ ਪ੍ਰਚਾਰ ਕਰਦੇ ਆ ਪਾਣੀ ਨੂੰ ਜਲ ਕਹਿੰਦੇ ਕਿ ਜਲ ਨੂੰ ਪਾਣੀ ਕਹਿੰਦੇ ਆ ਇਨਾਂ ਨੂੰ ਇਹ ਪੁੱਛ ਲਿਓ ਪਹਿਲਾਂ ਇਹ ਸਿੱਖੀ ਆ ਤੁਹਾਡੀ ਇਹ ਸਿੱਖੀ ਆ ਵੀ ਕੁੜੀਆਂ ਪਿੱਛੇ ਪੱਗਾਂ ਲਹਾਣੀ ਆ ਇਹ ਸਿੱਖੀ ਆ ਦੀ ਕਿਸੇ ਨੂੰ ਭੈਣ ਬਣਾ ਕੇ ਉਹਨੂੰ ਧੋਖਾ ਦੇਣਾ ਇਹ ਸਿੱਖੀ ਆ ਕਿ ਉਹਦੇ ਬੱਚੇ ਦੇ ਨਾਲ ਗਲਤ ਕੰਮ ਕਰਨਾ ਇਹ ਤੁਹਾਡੀ ਸਿੱਖੀ ਆ ਜੇ ਕੋਈ ਇਨਸਾਨ ਤੁਹਾਨੂੰ ਸ਼ਰੀਪੀ ਕਰਕੇ ਆਪਣੇ ਘਰੇ ਬਾੜੀ ਲੈਂਦਾ ਕੋਈ ਤੁਹਾਨੂੰ ਤੁਹਾਡੇ ਨਾਲ ਉਹ ਕਰ ਹੀ ਲੈਂਦਾ ਹੈਨਾ ਤੇ ਉਹਦਾ ਮਤਲਬ ਇਹ ਹੈ ਕਿ ਤੁਸੀਂ ਉਹਦੇ ਉਹਦੇ ਘਰ ਚ ਵੜ ਕੇ ਉਹਦੇ ਨਾਲ ਨਾਮ ਘਰ ਅਮੀ ਕਰੋ ਨੇ ਇਹਦੇ ਵਿੱਚ ਹੁਣ ਉਹ ਕੁੜੀ ਗਲਤ ਹੀ ਕਿ ਜਾਂ ਰਜਿੰਦਰ ਤਲਵੰਡੀ ਗਲਤ ਸੀ ਸਾਰੀ ਸਾਰੀ ਗਲਤ ਸੀ ਹੂੰ ਵੀ ਤੇ ਰਜਿੰਦਰ ਤਲਵੰਡੀ ਕਿਉਂਕਿ ਇਹਨੇ ਸਾਰੀਆਂ ਗੱਲਾਂ ਛੁਪਾਈਆਂ ਜੇ ਇਹਨੂੰ ਪਤਾ ਸੀਗਾ ਇਹਨੇ ਮੈਨੂੰ ਭੈਣ ਬਣਾਇਆ ਸੀ ਮੈਨੂੰ ਤਾਂ ਸੱਚ ਦੱਸ ਦਿੰਦਾ ਮੇਰੀ ਮੇਰੀ ਇੱਕ ਗੱਲ ਤੁਹਾਨੂੰ ਅੱਜ ਤੁਸੀਂ ਇਹ ਗੱਲਾਂ ਬੋਲਦੇ ਪਏ ਜਿੱਦਣ ਇਹਨੇ ਰਜਿੰਦਰ ਤਲਵੰਡੀ ਨੇ ਤੁਹਾਨੂੰ ਕਿਹਾ ਕਿ ਤੁਸੀਂ ਉਹਨਾਂ ਗੱਲ ਕਰਕੇ ਤੇ ਵਿਚੋਲ ਵਿਚੋਲਗੀਰੀ ਵਾਲਾ ਜਿਹੜਾ ਰੋਲ ਅਦਾ ਕਰੋ ਸਾਡਾ ਵਿਆਹ ਕਰਬ ਉਸ ਦਿਨ ਕਿਉਂ ਦੀ ਕਿਉਂ ਨਹੀਂ ਤੁਸੀਂ ਬੋਲੇ ਦਰ ਮੈਨੂੰ ਉਸ ਦਿਨ ਇੱਦਾਂ ਸੀਗਾ ਨਾ ਮੈਨੂੰ ਇਹ ਥੋੜੋ ਪਤਾ ਸੀ ਵੀ ਇਹ ਗਲਤ ਕੰਮ ਵੀ ਕਰਦੇ ਆ ਮੈਨੂੰ ਤਾਂ ਉਦੋਂ ਪਤਾ ਲੱਗਿਆ ਨਾ ਜਦੋਂ ਇਹ ਭੱਜੇ ਆ ਪੁਲਿਸ ਤੋਂ ਜਿਆਦਾ ਹੀ ਮੈਨੂੰ ਵੀ ਸਾਰਾ ਕੁਝ ਸੱਚ ਦੱਸ ਦਿੰਦੇ ਵੀ ਅਸੀਂ ਆਹ ਕਾਂਡ ਲੱਗਿਆ ਭਾਈ ਕਰਨ ਠੀਕ ਆ ਬਈ ਤੂੰ ਆਪਣਾ ਵਿਚਾਰ ਰੱਖੀ ਕਿ ਇਹ ਇਹ ਫਿਰ ਇਹਨਾਂ ਨੇ ਸਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਮੈਨੂੰ ਪੁਲਿਸ ਲਾਪੇ ਤੰਗ ਕਰਨ ਪੁਲਿਸ ਨੇ ਮੇਰਾ ਸਾਰਾ ਚੱਪਾ ਚੱਪਾ ਘਰ ਫਰੋਲ ਛੁੱਟਿਆ ਕੱਲੇ ਕੱਲੇ ਕਾਗਜ਼ ਪੱਤਰ ਕੱਢ ਛੁੱਟੇ ਹੈ ਸਾਰਾ ਕੁਝ ਮੇਰਾ ਚੱਕਿਆ ਉਦੋਂ ਇਹਨਾਂ ਨੂੰ ਫਿਰ ਕਿੱਥੇ ਗਏ ਹੋ ਉਦੋਂ ਵੀ ਫੋਨ ਆਪਣੇ ਕਾਹ ਤੋਂ ਮੈਨੂੰ ਬਲੌਕ ਕਰ ਦੋ ਕੀਤਾ ਕੱਲੇ ਕੱਲੇ ਨੇ ਹੂੰ ਠੀਕ ਆ ਜੇ ਸੱਚੇ ਸੀਗੇ ਜੇ ਮੰਨ ਦੀਆਂ ਵੀ ਜੇ ਸੱਚੇ ਸੀਗੇ ਫਿਰ ਇਹ ਨਾ ਬਲੌਕ ਕਰਦੇ ਸਰ ਮੈਨੂੰ ਪਤਾ ਮੈਂ ਮੇਰਾ ਕਿੰਨਾ ਕੁਸ਼ ਗਵਾਹ ਹੋਇਆ ਇਸ ਕੇਸ ਦੇ ਵਿੱਚ ਹੂੰ ਹੂੰ ਠੀਕ ਆ ਮੈਨੂੰ ਸਿਰਫ ਮੈਂ ਜਾਣਦੀ ਆ ਇਸ ਚੀਜ਼ ਰਕੇਂਦਰ ਤਲਵੰਡੀ ਜਾਂ ਅੰਮ੍ਰਿਤਪਾਲ ਜਾਂ ਹੋਰ ਜਿੰਨੇ ਵੀ ਇਹਨਾਂ ਟੀਮ ਇੱਕ ਸਾਰੇ ਖਾਲਿਸਤਾਨ ਦੇ ਸਮਰਥਕ ਸੀ ਸਰ ਕਾਦੇ ਸਮਰਥਕ ਆ ਖਾਲਿਸਤਾਨ ਦੇ ਤੁਸੀਂ ਆਪ ਦੱਸੋ ਖਾਲਸਾਤਨ ਦੇ ਨਾਮ ਤੇ ਸਿਰਫ ਰੋਟੀਆਂ ਸੇਕਦੇ ਨੇ ਪੈਸੇ ਇਕੱਠੇ ਕਰਦੇ ਨੇ ਕਿਨੇ ਬਣਾਉਣਾ ਇਹਨਾਂ ਨੇ ਖਾਲਸਾਤਨ ਕਿਹੜਾ ਇਹਨਾਂ ਦੇ ਅੰਦਰ ਕੋਈ ਹੈਗਾ ਧਰਮ ਇਹਨਾਂ ਦੇ ਅੰਦਰ ਉਹ ਜਿਹੜੀ ਸਵਰਨਜੀਤ ਕੋਰ ਆ ਇਹਨੂੰ ਪਹਿਲਾਂ ਰਜਿੰਦਰ ਨੂੰ ਇਹ ਚੀਜ਼ ਪੁੱਛੋ ਤੂੰ ਕਿ ਤੇਰੀ ਹਰ ਟਾਈਮ ਬਹਿਸ ਹੁੰਦੀ ਹੁੰਦੀ ਸੀ ਸਾਰੇ ਗਰੁੱਪ ਦੇ ਵਿੱਚ ਵੀ ਤੇਰਾ ਗਾਤਰਾ ਕਿੱਥੇ ਆ ਅੱਛਾ ਨਹੀਂ ਇਹਦਾ ਅਰਜੰਦਰ ਤਲਵੰਡੀ ਦਾ ਹਾਂ ਇਹਨੂੰ ਪੁੱਛੋ ਤੂੰ ਕਿ ਤੈਨੂੰ ਕਹਿੰਦੇ ਹੁੰਦੇ ਸੀ ਲਿਆ ਕੱਪੜੇ ਖੋਲ ਕੇ ਆਪਣਾ ਗਾਤਰਾ ਗਾਤਰਾ ਦਿਖਾ ਤੇਰਾ ਗਾਤਰਾ ਕਿੱਥੇ ਆ ਕਿਉਂਕਿ ਫਿਰ ਤੂੰ ਖੋਲਦਾ ਗਾਤਰਾ ਤੇ ਦਿਖਾਉਂ ਅਛਾ ਉਹ ਤਾਂ ਤੇ ਇਹਨੇ ਗਾਤਰਾ ਨਹੀਂ ਹੀ ਪਾਇਆ ਗਾਤਰਾ ਸਰ ਇਹਨੇ ਪਾਇਆ ਸੀ ਪਤਾ ਨਹੀਂ ਨਹੀਂ ਪਾਇਆ ਸੀ ਪੈਂਟ ਸ਼ਲਟ ਬਾਗੇ ਰੱਖਦਾ ਹੁੰਦਾ ਸੀ ਅਸੀਂ ਇਹਨੂੰ ਕਹਿੰਦੇ ਹੁੰਦੇ ਸੀ ਕਿ ਤੇਰਾ ਗਾਤਰਾ ਕਿੱਥੇ ਆ ਜਦੋਂ ਤੈਨੂੰ ਟਾਈਮ ਆਉਂਦਾ ਤੁਸੀਂ ਚੋਲੇ ਪਾ ਲੈਣੇ ਆ ਜਦੋਂ ਟਾਈਮ ਆਉਂਦਾ ਕੁਰਤੇ ਵੀ ਅੰਮੇ ਪਾ ਲੈਣੇ ਉਪਰੋਂ ਗਾਤਰਾ ਪਾ ਲੈਣੇ ਆ ਟਾਈਮ ਆਉਂਦਾ ਤੇ ਜਦੋਂ ਇਹਨਾਂ ਨੂੰ ਟਾਈਮ ਲੱਗਦਾ ਤੇ ਉਦੋਂ ਉਪਰੋਂ ਗਾਤਰਾ ਨਹੀਂ ਗਾਤਰਾ ਇਹਨਾਂ ਦਾ ਗੈਬ ਹੁੰਦਾ ਨਹੀਂ ਇਹ ਜਦੋਂ ਜਾਂ ਚੋਲਾ ਪਾ ਲੈਂਦੇ ਜਾਂ ਪਜਾਮਾ ਕਮੀਜ਼ ਪਾ ਲੈਂਦੇ ਹੀ ਉਦੋਂ ਇਹਨਾਂ ਦਾ ਗਾਤਰਾ ਪੁਰੋਦੋਨੀ ਉਪਰੋਂ ਗਾਤਰਾ ਕਰਦੇ ਹੀ ਕਿ ਜਾਂ ਜਿਹੜੀ ਜਨਤਾ ਆ ਜਿਹੜੇ ਮਤਲਬ ਲੋਕਾਂ ਨੂੰ ਗੁੰਮਰਾਹ ਕਰਦੇ ਸੀ ਇਹ ਕਿ ਜਦ ਅਗਰ ਆ ਪਨਾਮਾ ਇਹ ਲੋਕਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਦੇ ਮੈਂ ਤਾਂ ਇਹਨਾਂ ਤੋਂ ਇਸ ਚੀਜ਼ ਤੇ ਹੈਰਾਨ ਆ ਪੰਜਾਬ ਪੁਲਿਸ ਨੂੰ ਨਾ ਸਾਰਾ ਕੁਝ ਪਤਾ ਮੈਂ ਮੈਂ ਦਵਾਈ ਤੱਕ ਵੀ ਖਾ ਲਈ ਸੀ ਮੈਂ ਇਹਨਾਂ ਦੇ ਖਿਲਾਫ ਕੰਪਲੇਨ ਵੀ ਲਿਖਾਈ ਸੀ ਅੱਜ ਵੀ 6 ਫੇਜ਼ ਦੇ ਹਸਪੀਟਲ ਦੇ ਵਿੱਚ ਮੇਰਾ ਰਿਕਾਰਡ ਪਿਆ 56 ਸੈਕਟਰ ਦੇ ਪੁਲਿਸ ਸਟੇਸ਼ਨ ਦੇ ਵਿੱਚ ਮੇਰੀ ਐਫ ਆਈ ਆਰ ਪਈ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਕਿਉਂ ਨਹੀਂ ਹੋਈ ਕਿਉਂਕਿ ਪੈਸੇ ਦਾ ਜੋਰ ਆ ਇਹਨਾਂ ਨੂੰ ਇਹ ਆ ਵੀ ਹਾਂ ਵੀ ਅਸੀਂ ਅਮਰਤਪਾਲ ਦੇ ਨਾਲ ਖੜੇ ਆ ਜੇ ਸਾਡੇ ਤੇ ਕੋਈ ਕਾਰਵਾਈ ਹੋਊਗੀ ਤਾਂ ਅਮਰਤਪਾਲ ਦਾ ਨਾਮ ਲਾਵਗੇ ਕਾਂਡ ਇਹਨਾਂ ਨੇ ਆਪਣਾ ਕੀਤਾ ਪੁਲਿਸ ਜਦੋਂ ਲੱਭਦੀ ਸੀ ਉਹਨੂੰ ਸਵਰੰਗ ਗੀਤ ਨੂੰ ਤਾਂ ਇਹਨਾਂ ਨੇ ਰੋਲਾ ਪਾ ਦਿੱਤਾ ਕਿ ਅਮਰਤਪਾਲ ਕਰਕੇ ਸਾਨੂੰ ਪੁਲਿਸ ਤੰਗ ਕਰਦੀ ਆ ਹੂੰ ਠੀਕ ਆ ਅਮਰਤਪਾਲ ਦਾ ਨਾਂ ਹੀ ਲੱਗਦਾ ਨਾ ਬਦਨਾਮ ਕਰਨੇ ਨੂੰ ਅਮਰਤਪਾਲ ਕਾਂਡ ਇਹ ਕਰਦੇ ਆ ਤੇ ਬਦਨਾਮ ਅਮਰਤਪਾਲ ਹੁੰਦਾ ਅਰਜਿੰਦਰ ਤਲੌਂਡੀ ਦਾ ਇੱਕ ਸਾਥੀ ਆ ਚਮਕੌਰ ਸਿੰਘ ਇਹ ਸਾਰੇ ਇੱਕੋ ਹੀ ਲਾਣਾ ਆ ਉਹ ਚਮਕੌਰ ਸਿੰਘ ਜਿਹੜਾ ਐ ਉਹ ਉੱਥੇ ਆਂ दारू ਪਿੰਦਾ ਫੜਿਆ ਗਿਆ ਸੀ 71 ਸੈਕਟਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹਨੂੰ ਉੱਥੋਂ दारू ਪਿੰਦਾ ਨੂੰ ਕੱਢਿਆ ਸੀ ਧੱਕੇ ਮਾਰ ਕੇ ਉਹਨਾਂ ਨੇ ਪਰ ਚਮਕੌਰ ਚਮਕੌਰ ਸਿੰਘ ਕਹਿੰਦਾ ਕਿ ਮੈਂ ਗੁਰਦੁਆਰੇ ਦੇ ਜਿਹੜੇ ਪ੍ਰਧਾਨ ਆ ਜਿਹੜੀ ਕਮੇਟੀ ਆ ਉਹਨਾਂ ਨੂੰ ਫੋਨ ਕਰਕੇ ਸਾਰਾ ਜਿਹੜਾ ਮੈਂ ਸੱਚ ਸਾਹਮਣੇ ਲਿਆਂਦਾ ਸੀ ਕਿ ਉੱਥੇ ਕਹਿੰਦੇ ਕਿ ਨਹੀਂ ਚਮਕੌਰ ਸਿੰਘ दारू ਨਹੀਂ ਪੀਂਦਾ ਉਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਗੱਲ ਕਹੀ ਆ ਪਰ ਤੁਸੀਂ ਇਲਜ਼ਾਮ ਮਾਰ ਰਹੇ ਜਦੋਂ ਮੇਰੀ ਗੱਲ ਸੁਣੋ ਜਦੋਂ ਇਹ ਧਮਕੀਆਂ ਦੇਣ ਤੇ ਆ ਜਾਂਦੇ ਆ ਜਦੋਂ ਇਹ ਧਮਕੀਆਂ ਦੇਣ ਤੇ ਆ ਜਾਂਦੇ ਆ ਤਾਂ ਕਮੇਟੀ ਨਾਲ ਹੁਣ ਗੁਰਦੁਆਰਾ ਸਿਰੋ ਬਦਨਾਮ ਕਰਨਾ ਸੀ ਆਪਣਾ ਵੀ ਸਾਡੇ ਗੁਰਦੁਆਰੇ ਵਿੱਚ ਆ ਕੁੰਡ ਹੁੰਦੇ ਸੀ ਹੂੰ ਠੀਕ ਆ ਉਹ ਤਾਂ ਤੁਹਾਨੂੰ ਵੀ ਪਤਾ ਹੈ ਵੀ ਜਦੋਂ ਛਪਾਂਦੀ ਆ ਤਾਂ ਫਿਛਪਾਈ ਲੈਂਦੇ ਆ ਠੀਕ ਆ ਜਦੋਂ ਇਹੋ ਜਿਹੇ ਪੈਸੇ ਦੇ ਜ਼ੋਰ ਦਿਖਾਵੇ ਆ ਸਾਰਾ ਕੁਝ ਦਿਖਾਉਂਦੇ ਆ ਚਮਕੌਰ ਸਿੰਘ ਨੇ ਪਹਿਲਾਂ ਕੋਈ ਕੁੜੀ ਸੀ ਬਾਹਰ ਵਾਲੀ ਉਹਦੇ ਨਾਲ ਹੀ ਹੋ ਰੰਦਾ ਰਿਹਾ ਠੀਕ ਆ ਜਿੱਦਣ ਉਹ ਕੁੜੀ ਇਹਦੇ ਖਿਲਾਫ ਹੋ ਗਈ ਉਸ ਦਿਨ ਇਹਨੇ ਉਹਨੇ ਇਹਨੇ ਉਹਦਾ ਘਰ ਬਰਬਾਦ ਕਰ ਛੁੱਟਿਆ ਸਾਰਾ ਠੀਕ ਆ ਉਹ ਕੁੜੀ ਕਿੱਥੋਂ ਦੀ ਹੈ ਉਹ ਕੁੜੀ ਕਿੱਥੋਂ ਦੀ ਸਰ ਉਹ ਕੁੜੀ ਹੈਗੀ ਆ ਆਪਣੇ ਫਤਿਹਗੜ ਸਾਹ ਦੇ ਲੱਗੇ ਦੀ ਫਤਿਹਗੜ ਸਾਹ ਦੇ ਲੱਗੇ ਦੀ ਕੁੜੀ ਦਾ ਨਾਮ ਦਾ ਪਤਾ ਹੈ ਸਰ ਮੈਨੂੰ ਨਾਮ ਦਾ ਨਹੀਂ ਪਤਾ ਹੈਗਾ ਮੈਂ ਵਾਈਫੇਸ ਦੇਖਿਆ ਹੋਇਆ ਪਰ ਮੈਨੂੰ ਨਾਮ ਨਹੀਂ ਪਤਾ ਹੈਗਾ ਉਹਦਾ ਕੀ ਆ ਉਹ ਵਿਆਹੀ ਸੀ ਜਾਂ ਕੁਵਾਰੀ ਸੀ ਸਾਰੇ ਉਹਦੀ ਮੈਰਿਜ ਪਹਿਲਾ ਕੁਵਾਰੀ ਸੀ ਫਿਰ ਉਹਦੀ ਮੈਰਿਜ ਹੋ ਗਈ ਫਿਰ ਇਹਨੇ ਉਹਦਾ ਘਰ ਤੜਵਾਤਾ ਅੱਛਾ ਜੀ ਹਾਂ ਜੀ ਇਹ ਸਾਰੇ ਇਦਾਂ ਦੇ ਜਿੰਨੇ ਵੀ ਅਮਰਤਪਾਲ ਦੇ ਸਾਥੀ ਸਾਰੇ ਇਦਾਂ ਦੇ ਨੇ ਸਾਰੇ ਇਦਾਂ ਦੇ ਨੇ ਇੱਕ ਤੋਂ ਇੱਕ ਫਸਵਾਦ ਕੇ ਇਹ ਆਪ ਹੀ ਬੰਦੇ ਨੂੰ ਫਸਾਉਂਦੇ ਨੇ ਆਪ ਹੀ ਘਟਾਉਂਦੇ ਨੇ ਜਦੋਂ ਟਾਈਮ ਆਉਂਦਾ ਤੇ ਇਹ ਸਾਈਡ ਤੇ ਹੋ ਜਾਂਦੇ ਨੇ ਅਗਲੇ ਬੰਦੇ ਨੂੰ ਸਿਰਫ ਇਹ ਚੂਸ ਪੱਧ ਕੀ ਲਾ ਨੂੰ ਕਰਦੇ ਨੇ ਜਿਹੜੇ ਗਰੀਬ ਘਰ ਦੇ ਮੁੰਡੇ ਕੁੜੀਆਂ ਸਿਰਫ ਉਹਨਾਂ ਨੂੰ ਚੂਸ ਕਰਦੇ ਨੇ ਕਰਕੇ ਉਹਨਾਂ ਤੋਂ ਕਾਂਡ ਕਰਵਾ ਦਿੰਦੇ ਨੇ ਕਰਵਾ ਕੇ ਉਹ ਤੁਹਾਨੂੰ ਪਤਾ ਹੀ ਆ ਪੈਸੇ ਦੇ ਜਿਹੜਾ ਬੰਦਾ ਗਰੀਬੀ ਦਾ ਮਾਰਿਆ ਹੁੰਦਾ ਉਹਨੂੰ ਇਹ ਚੀਜ਼ ਉਹਨਾਂ ਦੀ ਕਿ ਚੱਲ ਮੇਰੇ ਘਰੇ 4 ਪੈਸੇ ਆਉਣਗੇ ਹੂੰ ਠੀਕ ਆ ਇਹਨਾਂ ਨੂੰ ਪੈਸੇ ਹੁੰਦੇ ਨੇ ਇਹਨਾਂ ਨੂੰ ਇਹ ਬਸੇਹਰਾ ਫੰਡ ਇਕੱਠਾ ਕਰੀ ਜਾਂਦੇ ਨੇ ਅੱਛਾ ਖਾਲਸਤਾਨ ਦੇ ਨਾਮ ਤੇ ਫੰਡੇ ਇਕੱਠਾ ਕਰਦੇ ਨੇ ਹੋਰ ਹੀ ਕੀ ਕਰਦੇ ਨੇ ਹੂੰ ਠੀਕ ਆ ਹੋਰ ਇਹਨਾਂ ਕੋਲ ਕੀ ਆ ਪਰ ਜਿਹੜੀਆਂ ਕੁੜੀਆਂ ਨੇ ਉਹ ਇਹਨਾਂ ਦੇ ਚਾਂਸੇ 'ਚ ਕਿੱਦਾਂ ਆਉਂਦੀਆਂ ਕਿੱਦਾਂ ਇਹਨਾਂ ਦੇ ਨਾਲ ਰਿਲੇਸ਼ਨ ਬਣਾ ਲੈਂਦੀਆਂ ਨੇ ਬਸ ਸਰ ਮਨਾ ਲੈਂਦੀਆਂ ਹੁਣ ਤੁਹਾਨੂੰ ਬੱਸ ਤੁਹਾਨੂੰ ਵੀ ਪਤਾ ਹੀ ਆ ਜਦੋਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੇ ਨੇ ਤੇ ਸਾਰਾ ਕੁਝ ਹੋ ਜਾਂਦਾ ਫਿਰ ਹੂੰ ਹਾਂਜੀ ਠੀਕ ਹੈ ਹਾਂਜੀ ਕੁਝ ਹੋਰ ਕਹਿਣਾ ਚਾਹੁੰਦੇ ਜੋ ਨਹੀਂ ਬਸ ਵੀਰ ਜੀ ਇੰਨਾ ਹੀ ਕਹਿਣਾ ਚਾਹਨੀ ਆ ਹ ਚਲੋ ਠੀਕ ਇਹ ਜੋ ਵੀ ਤੁਸੀਂ ਬੋਲਤ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਬੋਲ ਰਹੇ ਹੋ ਨਾ ਬਿਲਕੁਲ ਸਰ ਮੈਂ ਆਪਣੀ ਜ਼ਿੰਮੇਵਾਰੀ ਤੇ ਬੋਲਦੀ ਆ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦੀ ਆ ਜਿਹੜੀ ਸਵਰਨਜੀਤ ਆ ਉਹਦਾ ਪਿਓ ਆ ਜਿਹੜਾ ਉਹ ਧਮਕੀਆਂ ਦਿੰਦਾ ਆ ਮਾਰਨ ਦੀਆਂ ਉਹ ਕਹਿੰਦਾ ਮੈਨੂੰ ਨਹੀਂ ਦਿੱਤੀ ਧਮਕੀ ਉਹਨਾਂ ਨੇ ਧਮਕੀ ਦਿੱਤੀ ਆ ਬਾਬਾ ਕੁਲਦੀਪ ਸਿੰਘ ਨੂੰ ਅੱਛਾ ਜੀ ਕਿਉਂਕਿ ਬਾਬਾ ਕੁਲਦੀਪ ਸਿੰਘ ਨੇ ਮੇਰਾ ਸਾਥ ਦਿੱਤਾ ਮੈਂ ਗਈ ਸੀ ਬਾਬਾ ਕੁਲਵਿੰਦਰ ਸਿੰਘ ਕੋਲ ਮੈਂ ਉਹਨਾਂ ਤੋਂ ਹੈਲਪ ਮੰਗੀ ਸੀ ਜਦੋਂ ਮੈਨੂੰ ਪੁਲਿਸ ਬਾਰ-ਬਾਰ ਤੰਗ ਕਰਦੀ ਸੀ ਹੂੰ ਠੀਕ ਆ ਤੇ ਹੁਣ ਉਹ ਮਤਲਬ ਧਮਕੀਆਂ ਭੇਜਦਾ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਮੈਂ ਉਹਨਾਂ ਦਾ ਕੇਸ ਨਹੀਂ ਹੱਪ ਜਾਣਾ ਚਾਹੁੰਦੀ ਜੇ ਤੁਸੀਂ ਮਾਰਨਾ ਹੀ ਆ ਤਾਂ ਆਪਣੀ ਕੁੜੀ ਨੂੰ ਗੋਲੀਆਂ ਮਾਰੋ ਠੀਕ ਆ ਜੇ ਤੁਹਾਨੂੰ ਜ਼ਿਆਦਾ ਹੀ ਮਾਰਨ ਦਾ ਸ਼ੌਂਕ ਆ ਧਮਕੀਆਂ ਕਿਉਂ ਦਿੰਦੇ ਨੇ ਤਾਂ ਮੈਂ ਇਸ ਕਰਕੇ ਦਿੰਦੇ ਨਹੀਂ ਕਿਉਂਕਿ ਹੁਣ ਉਹ ਸੱਚ ਨਹੀਂ ਸਾਹਮਣੇ ਆਂਦਾ ਹੂੰ ਹੁਣ ਉਹਦੀ ਕੁੜੀ ਦਾ ਸੱਚ ਜੋ ਸਾਹਮਣੇ ਆ ਰਿਹਾ ਅੱਛਾ ਜੀ ਠੀਕ ਆ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਇੱਕ ਪਾਸੇ ਉਹਦੀ ਕੁੜੀ ਅੰਮ੍ਰਿਤਪਾਲ ਨਾਲ ਵਿਆਹ ਕਰਾਉਣ ਨੂੰ ਫਿਰਦੀ ਸੀ ਦੂਜੇ ਪਾਸੇ ਅਰਜਿੰਦਰ ਨਾਲ ਰਿਲੇਸ਼ਨ ਤੀਸਰੇ ਪਾਸੇ ਨਿਰਮਨ ਨਾਲ ਰਿਲੇਸ਼ਨ ਇੱਕ ਹੋਰ ਅਨੰਦਪੁਰ ਸਾਹਿਬ ਦਾ ਮੁੰਡਾ ਉਹਦੇ ਨਾਲ ਰਿਲੇਸ਼ਨ ਆ ਤੁਹਾਡੇ ਬੇਟੇ ਨਾਲ ਵੀ ਮੇਰੇ ਬੇਟੇ ਨਾਲ ਵੀ ਰਿਲੇਸ਼ਨ ਹੋਰ ਹੀ ਨੂੰ ਤੁਸੀਂ ਦੱਸੋ ਇਹ ਫਿਰ ਕਿਹੋ ਜੀ ਸਿੱਖੀ ਹੈ ਇਹਨਾਂ ਦੀ ਹੂੰ ਸਰ ਬੇਰੇ ਕੇਰੇ ਕੇਰੇ ਨੇ ਹਾਂ ਜੀ ਬਸ ਚੇਰੇ ਹੀ ਜਦੋਂ ਅੰਦਰ ਕਰ ਸੂਟਾ ਕਾਲੀਆਂ ਜਦੋਂ ਦਿਲ ਕਰਦਾ ਤੇ ਜਾ ਕੇ ਕਲੱਬਾਂ ਦੇ ਵਿੱਚ ਡਾਂਸ ਹੁੰਦਾ ਅੱਛਾ ਜੀ ਹਾਂ ਜੀ ਲੋਕਾਂ ਨੂੰ ਦਿਖਾਵਾ ਦਿੰਦੇ ਦਿਖਾਵਾ ਦਿਖਾਵਾ ਹੀ ਕਰਦੇ ਨੇ ਵੀਰ ਲੋਕਾਂ ਮੋਹਰੇ ਦਿਖਾਵਾ ਹੀ ਕਰਦੇ ਨੇ ਸਿੱਖੀ ਦਾ ਐਸੀ ਐਸੀ ਸਿੱਖੀ ਦੇ ਪ੍ਰਚਾਰਕਾਂ ਜੀ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਆ ਬਿਲਕੁਲ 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 ਅੰਦਰ ਖਾਤੇ ਕੁਝ ਹੋਰ ਹੀ ਗੋਲਮਾਲ ਕਰੀ ਜਾਂਦੇ ਅੰਦਰ ਖਾਤੇ ਕੁਝ ਹੋਰ ਨਹੀਂ ਬਿਲਕੁਲ ਹੂੰ ਚਲੋ ਜੇ ਨਹੀਂ ਸੱਚੇ ਸੀਗੇ ਫਿਰ ਸਾਹਮਣੇ ਆ ਕੇ ਗੱਲ ਕਰ ਲੈਂਦੇ ਨੰਬਰ ਤਾਂ ਮੇਰਾ ਅੱਜ ਵੀ ਉਹੀ ਚੱਲਦਾ ਨਾ ਹੂੰ ਨੰਬਰ ਤਾਂ ਨਹੀਂ ਮੇਰਾ ਬੰਦ ਹੋਇਆ ਨੰਬਰ ਤਾਂ ਮੇਰਾ ਅੱਜ ਵੀ ਉਹੀ ਚੱਲਦਾ ਮੈਨੂੰ ਇਹਨਾਂ ਨੇ ਹਰ ਜਗ੍ਹਾ ਤੋਂ ਬਲੌਕ ਕੀਤਾ ਹਾਲਾਂਕਿ ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਫੋਨ ਕਰਨ ਦੀ ਜਦੋਂ ਇਹ ਨਹੀਂ ਬਲੌਕ ਹੀ ਕਰਦੇ ਤਾਂ ਫਿਰ ਮੈਂ ਇਹਨਾਂ ਨਾਲ ਕੀ ਗੱਲਾਂ ਕਰਨੀਆਂ ਸੀ ਤੁਸੀਂ ਇਸ ਸੰਬੰਧ ਦੇ ਵਿੱਚ ਬਾਪੂ ਤਰਸੇਮ ਸਿੰਘ ਦੇ ਨਾਲ ਨਹੀਂ ਸੰਪਰਕ ਕੀਤਾ ਵੀਰ ਉਹਨਾਂ ਨਾਲ ਕੀ ਸੰਪਰਕ ਕਰਨਾ ਜਦੋਂ ਉਹਨਾਂ ਨੇ ਇਹਨਾਂ ਨੂੰ ਜਾਣਦੇ ਉਹ ਵੀ ਮੈਨੂੰ ਜਾਣਦੇ ਆ ਮੈਂ ਹਰ ਜਗ੍ਹਾ ਤੇ ਹਰ ਹਰ ਦਾਸ ਸਮਾਗਮ ਚ ਉਹਨਾਂ ਦੇ ਨਾਲ ਗਈਆਂ ਅਮਰਤਪਾਲ ਸਿੰਘ ਦੀ ਮਾਤਾ ਵੀ ਮੈਨੂੰ ਜਾਣਦੀ ਆ ਚੰਗੀ ਤਰ੍ਹਾਂ ਮੈਂ ਉਹਨਾਂ ਦੇ ਨਾਲ ਹਰ ਜਗ੍ਹਾ ਤੇ ਰਹੀ ਆ ਪਰ ਮੈਂ ਵੀ ਉਹਨਾਂ ਦੇ ਕੋਲ ਗਈ ਕਿਉਂਕਿ ਜਦੋਂ ਉਹਨਾਂ ਨੇ ਇਹ ਚੀਜ਼ ਸੋਚ ਹੀ ਲਈ ਆ ਵੇ ਇਹੋ ਜੇ ਲੰਗਰ ਲੰਗੁਲਾਣਿਆਂ ਨੂੰ ਰੱਖਣਾ ਇਕੱਠੇ ਕਰਕੇ ਜਿਹੜੇ ਚੱਜ ਦੇ ਹੈ ਹੀ ਨਹੀਂ ਜੇ ਕੋਈ ਉਹਨਾਂ ਨੂੰ ਸੱਚੀ ਗੱਲ ਦੱਸਦਾ ਉਹ ਕਿਹੜਾ ਮੰਨਦੇ ਆ ਫਿਰ ਨਹੀਂ ਜਿੱਦਾਂ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਨੇ ਪਾਰਟੀ ਬਣਾਈ ਹੈ ਇੱਕ ਰਾਜਨੀਤਿਕ ਪਾਰਟੀ ਇੱਕ ਰਾਜਨੀਤਿਕ ਫਰੰਟ ਤਿਆਰ ਕੀਤਾ ਹੈ ਤੁਸੀਂ ਦੱਸੋ ਇੱਕ ਰਾਜਨੀਤਿਕ ਪਾਰਟੀ ਖਾਲਿਸਤਾਨ ਬਣਾ ਸਕਦੀ ਆ ਨਹੀਂ ਬਣਾ ਸਕਦੀ ਨਾ ਇੱਕ ਰਾਜਨੀਤਿਕ ਪਾਰਟੀ ਨਹੀਂ ਬਣਾ ਸਕਦੀ ਬਿਲਕੁਲ ਬਿਲਕੁਲ ਕਿਉਂਕਿ ਉਹ ਵੀ ਅਮਰਤਪਾਲ ਜਿਹੜਾ ਕਹਿੰਦਾ ਸੀਗਾ ਕਿ ਮੈਂ ਮੈਂ ਇਲੈਕਸ਼ਨ ਨਹੀਂ ਲੜੂੰਗਾ ਮੈਂ ਕਦੀ ਵੋਟਾਂ 'ਚ ਨਹੀਂ ਖੜੂੰਗਾ ਸਭ ਤੋਂ ਪਹਿਲਾਂ ਐਮਪੀ ਬਣ ਕੇ ਉਹ ਬੈਠਿਆ ਉਹਨੇ ਆਪਣੀ ਉਮਰ ਭਰ ਦੀ ਰੋਟੀ ਕਰ ਲਈ ਜੇ ਐਮਪੀ ਦੀ ਪੋਸਟ ਤੋਂ ਉੱਤਰ ਵੀ ਜਾਊਗਾ ਤਾਂ ਉਹਨੂੰ ਉਹ ਉਹ ਪਾਣੀ ਹੈ ਨਾ ਉਹਨੂੰ ਪੈਨਸ਼ਨ ਤਾਂ ਹੋਣੀ ਹੈ ਨਾ ਸਾਰੀ ਜ਼ਿੰਦਗੀ ਦੀ ਬਿਲਕੁਲ ਠੀਕ ਹੁਣ ਉਹੀ ਅਮਰਤਪਾਲ ਹੈ ਜਿਹਨੂੰ ਜਿਹਨੂੰ ਸਰਕਾਰੀ ਗੱਡੀਆਂ ਮਿਲੀਆਂ ਹੋਈਆਂ ਆ ਜਿਹਦੀ ਵਾਈਫ ਸਰਕਾਰੀ ਕੋਠੀ ਚ ਰਹਿੰਦੀ ਆ ਉਹੀ ਅਮਰਤਪਾਲ ਹੈ ਨਾ ਉਹੀ ਅਮਰਤਪਾਲ ਜਿਹੜਾ ਸਰਕਾਰੀ ਕੋਣ ਹੋ ਗਿਆ ਇਹ ਬਾਬਾ ਕੁਲਜੀਤ ਸਿੰਘ ਨੂੰ ਸਰਕਾਰੀ ਰਹਿੰਦੇ ਆ ਜਿਸ ਜਗ੍ਹਾ ਤੇ ਬਾਬਾ ਕੁਲਜੀਤ ਸਿੰਘ ਦਾ ਘਰ ਆ ਉੱਥੇ ਜਾ ਕੇ ਉਹਨਾਂ ਦਾ ਘਰ ਦੇਖ ਲਓ ਤੇ ਇਹਨਾਂ ਦਾ ਦੇਖ ਲਓ ਸਰਕਾਰੀ ਕੋਣ ਹੋਇਆ ਫਿਰ ਆਪੇ ਪਤਾ ਲੱਗ ਜਾਣਾ ਜਿਹੜਾ ਬੰਦਾ ਸੰਵਿਧਾਨ ਦੇ ਉਲਟ ਬੋਲਦਾ ਰਿਹਾ ਸੰਵਿਧਾਨ ਦੇ ਖਿਲਾਫ ਬੋਲਦਾ ਰਿਹਾ ਉਸੇ ਸੰਵਿਧਾਨ ਦੇ ਤਹਿਤ ਇਲیکشن ਲੜੀਆ ਤਾਂ ਉਸੇ ਸੰਵਿਧਾਨ ਦੇ ਤਹਿਤ ਹੀ ਸੌਂ ਚੋਕੇ ਤੇ ਐਮਪੀ ਬਣਿਆ ਹਾਂਜੀ ਬਿਲਕੁਲ ਹਾਂਜੀ ਫਿਰ ਇਹਨਾਂ ਦੇ ਸਟੈਂਡ ਕਿੱਥੇ ਨੇ ਇਹਨਾਂ ਦੇ ਇਹਨਾਂ ਲੋਕਾਂ ਦੇ ਬਾਪੀਰ ਜੀ ਸਟੈਂਡ ਹੈ ਨਹੀਂ ਤਾਂ ਹੀ ਅਸੀਂ ਪਿੱਛੇ ਹਟਿਆ ਇਹਨਾਂ ਤੋਂ ਜਦੋਂ ਇਹ ਸਾਰੇ ਇੱਕੋ ਤਰ੍ਹਾਂ ਦੇ ਆ ਫਿਰ ਪਿੱਛੇ ਠੀਕ ਆ ਕਿਦਾਂ ਦੇਖਦੇ ਜੋ ਕਿ ਪਾਰਟੀ ਇਹਨਾਂ ਦੀ ਜਿਹੜੀ ਆ 2027 ਦੇ ਵਿੱਚ ਕੁਝ ਵੋਟਾਂ ਪਟੋਰ ਪਾਵੇਗੀ ਦੇਖੋ ਠੀਕ ਹੈ ਉਹ ਤਾਂ ਵਾਇਕਰੂ ਦੇ ਪਰੋਸੇ ਹੀ ਆ ਹੁਣ ਜੋ ਹੋਣਾ ਤੁਸੀਂ ਸਮਰਥਨ ਦੇਵੋਗੇ ਨਾ ਜੀ ਬਿਲਕੁਲ ਨਹੀਂ ਠੀਕ ਬਹੁਤ ਦਿੱਤਾ ਸਮਰਥਨ ਇਹਨਾਂ ਦਾ ਹੁਣ ਨਹੀਂ ਦੇਣਾ ਚਲੋ ਠੀਕ ਹੈ ਧੰਨਵਾਦ ਜੀ ਸਾਡਾ ਗੱਲ ਵਾਇਕਰੂ ਜੀ ਦਾ ਖਾਲਸਾ ਵਾਇਕਰੂ ਜੀ ਕੀ ਕਰਦੇ